ਨੰਬਰ 73 ਤੋਂ ਬੀਜੇਪੀ ਦੀ ਪਾਰਸ਼ਦ ਹਾਂ ਜੀ। ਅਸੀਂ ਬਹੁਤ ਲੈਟਰਸ ਮੇਅਰ ਮੈਡਮ ਨੂੰ ਲਿਖੀਆਂ, ਬਹੁਤ ਉਹਨਾਂ ਨੇ ਪਾਸ ਕੀਤੀਆਂ ਸੀ। ਅੱਗੇ ਸਾਡਾ ਕੰਮ ਸ਼ੁਰੂ ਹੋ ਰਿਹਾ ਸੀ, ਪੈਚ ਵਰਕ ਦਾ ਸਾਡਾ ਕੰਮ ਅੱਜ ਜਿਹੜਾ ਸੀ, ਜਿਹਦੇ ਵਾਸਤੇ ਅਸੀਂ ਗਏ ਸੀਗੇ। ਪਰ ਅਸੀਂ ਕੰਮ ਸਟਾਰਟ ਜਿੱਦਾਂ ਹੀ ਥੋੜ੍ਹੀ ਦੇਰ 'ਚ ਹੋਇਆ, ਉੱਥੇ ਉਹ ਪਹੁੰਚ ਕੇ ਉਹਨੇ ਇਹੀ ਕਿਹਾ ਕਿ ਤੁਸੀਂ ਇੱਥੇ ਕਿੱਦਾਂ ਪਹੁੰਚ ਸਕਦੇ ਹੋ? ਇਹ ਮਸ਼ੀਨਾਂ, ਇਹ ਸਾਰਾ ਸਮਾਨ ਜਿਹੜਾ ਮਸ਼ੀਨਰੀ ਸਭ ਕੁਝ ਇਹ ਮੇਰੀ ਮੰਗਵਾਈ ਗਈ ਹੈ, ਇਹ ਐਮਪੀ ਜੀ ਦੇ ਕੋਟੇ 'ਚੋਂ ਆਈ ਹੈਗੀ ਹੈ। ਮੈਂ ਤਾਂ ਉਹਨਾਂ ਨੂੰ ਉਹ ਇਹੀ ਕਹਿੰਦੇ ਰਹੇ ਕਿ ਤੁਸੀਂ ਇੱਥੇ ਨਹੀਂ ਰੁਕ ਸਕਦੇ, ਇਹ ਮੇਰਾ ਕੰਮ ਹੈ, ਜਦੋਂ ਤੁਸੀਂ ਕਰਾਓਗੇ ਤੁਸੀਂ ਆਪਣਾ ਕੰਮ ਕਰਿਓ। ਮੈਂ ਉਹਨਾਂ ਨੂੰ ਇਹੀ ਕਲੀਅਰ ਕੀਤਾ ਕਿ ਐਜ਼ ਅ ਕਾਉਂਸਲਰ ਮੈਂ ਆਪਣੇ ਵਾਰਡ ਵਿੱਚ ਜਾ ਸਕਦੀ ਹਾਂ, ਜਿਹੜਾ ਵੀ ਕੰਮ ਹੋ ਰਿਹਾ। ਉਹਨਾਂ ਦੀ ਉੱਥੇ ਬਦਤਮੀਜ਼ੀ ਕਾਫੀ ਜ਼ਿਆਦਾ ਚੱਲ ਰਹੀ ਸੀ, ਜੋ ਉਹਨਾਂ ਦੀ ਇੱਕ ਜੈਨੂਅਨ ਚੀਜ਼ ਹੈਗੀ ਹੈ, ਜਿਹੜੇ ਸੀਗੇ ਉੱਥੋਂ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਬੈਠੇ ਸੀ, ਤੇ ਉਹਨਾਂ ਨੇ ਇਹੀ ਕੀਤਾ ਕਿ ਬਸ ਤੁਸੀਂ ਇੱਥੇ ਕਿੱਦਾਂ ਆ ਸਕਦੇ ਹੋ, ਕਾਉਂਸਲਰ ਤੁਸੀਂ ਹੋਗੇ, ਅਸੀਂ ਨਹੀਂ ਮੰਨਦੇ, ਔਰ ਐਮਪੀ ਦੇ ਕੋਟੇ ਵਿੱਚ ਅਸੀਂ ਇਹ ਕੰਮ ਕਰਵਾ ਰਹੇ ਹੈਗੇ ਹਾਂ। ਔਰ ਮੈਂ ਇੰਨਾ ਵੀ ਕਹਿ ਦਿੱਤਾ ਉੱਥੇ ਕਿ ਮੇਰੀ ਗੱਲ ਕਰਾ ਦਿਓ, ਜੇ ਉਹ ਮੈਨੂੰ ਕਹਿ ਦਿੰਦੇ ਆ ਕਿ ਕਾਉਂਸਲਰ ਇੱਥੇ ਨਹੀਂ ਖੜਾ ਰਹੇਗਾ, ਮੈਂ ਚਲੀ ਜਾਊਂਗੀ। ਮੈਂ ਇੰਨਾ ਤੱਕ ਵੀ ਉਹਨਾਂ ਨੂੰ ਕਿਹਾ, ਮਗਰ ਉਹਨਾਂ ਦੀ ਬਦਤਮੀਜ਼ੀ ਬਹੁਤ ਵੱਧਦੀ ਜਾ ਰਹੀ ਸੀ, ਜਿਸ ਕਰਕੇ ਐਂਡ ਇਹ ਹੋਇਆ ਕਿ ਉਹਨਾਂ ਨੇ ਉਹ ਕੰਮ ਰੁਕਵਾ ਕੇ ਹੀ ਸਾਹ ਲਿੱਤਾ ਔਰ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਮਸ਼ੀਨਰੀ ਵੀ ਸਾਰੀ ਚਲੀ ਗਈ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹਨੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਕੰਮ 'ਚ ਰੁਕਾਵਟ ਪਾਈ ਗਈ, ਵਿਘਨ ਪਾਇਆ ਗਿਆ, ਇੱਕ ਤਾਂ ਮੇਰੀ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ, ਉਹਨਾਂ ਨੂੰ ਪੁੱਛੋ ਤੁਸੀਂ ਆਏ ਕਿੰਨੇ ਵਜੇ ਸੀ ਉੱਥੇ? ਜਦੋਂ ਇਹ ਬਵਾਲ ਖੜਾ ਹੋਇਆ, ਇਹ ਖੜਾ ਹੋਇਆ ਨਹੀਂ, ਉਹਨਾਂ ਵੱਲੋਂ ਕੀਤਾ ਗਿਆ। ਉਹ ਆਪ ਆਏ, ਉਹਨਾਂ ਦੇ ਹਸਬੈਂਡ ਆਏ, ਨਾਲ ਉਹਨਾਂ ਦੇ ਨਾਲ ਗੁੰਡੇ ਸੀਗੇ ਪੰਜ ਸੱਤ, ਈਵਨ ਇੱਕ ਬੰਦੇ ਤੇ ਕੋਈ ਸ਼ਰਾਬ ਵੀ ਪੀਤੀ ਹੋਈ ਸੀ ਕਾਫੀ, ਜੋ ਲੜਨ ਨੂੰ ਪੈ ਰਿਹਾ ਸੀਗਾ। ਦੂਸਰੀ ਗੱਲ, ਇਹ ਕੰਮ ਮੇਰੇ ਉਹਨਾਂ ਤੋਂ ਪਹਿਲੇ ਤੇ ਚੱਲ ਰਹੇ ਸੀਗੇ। ਆਹ ਕੰਮ ਸਵੇਰੇ ਤੁਸੀਂ ਮੇਰੀ ਫੇਸਬੁੱਕ ਰਾਹੀਂ ਵੀਡੀਓ ਵੀ ਦੇਖ ਲਿਓ। ਤੇ ਇਹ ਇਲਾਕੇ ਵਾਲੇ ਮੇਰੇ ਕੋਲ ਆਏ ਸੀਗੇ, ਉਹ ਕਹਿੰਦੇ ਜੀ ਸਾਡਾ ਕੰਮ ਨਹੀਂ ਕਰ ਰਹੇ, ਅਸੀਂ ਇਹਨਾਂ ਕੋਲ ਕਈ ਵਾਰੀ ਜਾ ਚੁੱਕੇ ਹਾਂ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਤੁਹਾਡਾ ਕੰਮ ਕਰਾ ਕੇ ਦਿੰਦਾ। ਆਹ ਉਹਨਾਂ ਦਾ ਮੈਂ ਤੁਹਾਨੂੰ ਦਿਖਾਉਂਦਾ, ਮੈਂ ਆਪਦੇ ਲੈਟਰ ਪੈਡ ਤੇ ਉਹਨਾਂ ਕੋਲ ਲਿਖਾਇਆ। ਆਹ ਲਓ ਜੀ। Construction of speed breakers and road repairs। ਸਭ ਤੋਂ ਵੱਡੀ ਗੱਲ ਹੈ, ਹਾਲੇ ਤੱਕ ਜੇ ਕਹਿੰਦੇ ਮੈਂ ਕਾਉਂਸਲਰ, ਇਹਨਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ, ਇਹ ਰੋਡ ਜਾਲੀਆਂ, ਰੋਡ ਜਾਲੀਆਂ ਹੀ ਕਰੀ ਜਾ ਰਹੇ ਨੇ। ਰੋਡ ਇੱਥੇ ਕੀ ਲਿਖਿਆ, ਰੋਡ ਰਿਪੇਅਰ ਕਰਨੀ ਹੈ, ਨਾ ਕਿ ਰੋਡ ਜਾਲੀਆਂ ਦੀ ਗੱਲ। ਦੂਸਰੀ ਗੱਲ, ਆਹ ਮੇਰੇ ਇਲਾਕਾ ਨਿਵਾਸੀ ਸੀਗੇ ਜਿਹੜੇ ਵਾਰਡ ਦੇ, ਜਿਹੜੇ ਮੈਨੂੰ ਐਪਲੀਕੇਸ਼ਨ ਦੇ ਗਏ ਸੀਗੇ, ਉਹਨਾਂ ਦੇ ਨਾਲ ਮੈਂ ਖੜ੍ਹ ਕੇ ਆਹ ਗਰੁੱਪ ਫੋਟੋ ਖਿਚਾਈ ਹੈ। ਦੇਖੋ, ਜਿਨ੍ਹਾਂ ਦੇ ਕਹਿਣ ਜੇ ਅਗਲਾ ਮੇਰੇ ਕੋਲ ਆਇਆ, ਮੈਂ ਉਹਨਾਂ ਕੋਲ ਰਿਟਨ 'ਚ ਲਿਆ। ਮੈਂ ਜਦੋਂ ਕੰਮ ਸ਼ੁਰੂ ਕੀਤਾ, ਮੇਰਾ ਫਰਜ਼ ਬਣਦਾ ਇਲਾਕਾ ਨਿਵਾਸੀ ਨਾਲ ਖੜ੍ਹੇ ਕਰਕੇ ਫੋਟੋ ਖਿਚਾਉਣਾ, ਕੱਢ ਖਿਚਾਈ ਹੈ। ਰਾਈਟ ਜੀ। ਫਿਰ ਜਦੋਂ ਇਹ ਸਾਡੀ ਜਗ੍ਹਾ ਤੇ ਆਏ, ਇਹ ਆਏ ਤਕਰੀਬਨ 1 ਵਜੇ, ਸਾਡਾ ਤਾਂ ਕੰਮ ਸ਼ੁਰੂ ਹੋ ਗਿਆ ਸਵੇਰੇ 10 ਵਜੇ। ਜਾਨੂੰ ਇਹ ਆਏ ਤਦ ਤੱਕ ਤਾਂ ਅਸੀਂ ਅੱਧੀ ਗਲੀ ਕਰ ਚੁੱਕੇ ਸੀਗੇ। ਇੱਥੋਂ ਇਹ ਗੱਲ ਸਿੱਧੀ ਕਲੀਅਰ ਹੁੰਦੀ ਹੈ ਕਿ ਕੌਣ ਉੱਥੇ ਬਵਾਲ ਖੜਾ ਕਰਨ ਆਇਆ, ਸਾਡੇ ਕੰਮ 'ਚ ਵਿਘਨ ਪਾਇਆ ਗਿਆ। ਠੀਕ ਹੈ, ਤੁਸੀਂ ਕਾਉਂਸਲਰ ਹੋ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਕੌਣ ਹੋ, ਕੀ ਜੇ ਤੁਸੀਂ ਗੱਡੀ ਮੰਗਾਈ ਹੈ, ਕੀ ਕੀਤਾ, ਕਿਉਂ ਫ੍ਰੀ ਦਾ ਕ੍ਰੈਡਿਟ ਲੈਣ ਆ ਰਹੇ ਹੋ? ਤੁਸੀਂ ਕਹਿ ਰਹੇ ਹੋ ਸਾਨੂੰ 100 ਦਿਨ ਹੋ ਗਏ ਅੱਜ ਕੌਂਸਲਰ ਬਣੇ ਨੂੰ, ਤੁਸੀਂ 100 ਦਿਨਾਂ 'ਚ ਆਪਣੀਆਂ ਉਪਲਬਧੀਆਂ ਦੱਸੋ, ਕੀ ਉਪਲਬਧੀਆਂ ਤੁਹਾਡੀਆਂ, ਤੁਸੀਂ ਕੀ ਕੰਮ ਕੀਤਾ?
ਇਹਨਾਂ ਦੀ ਉਪਲਬਧੀ ਤੁਹਾਨੂੰ ਇਹਨਾਂ ਨੇ ਤਾਂ ਦੱਸਣੀ ਨਹੀਂ, ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਇਹਨਾਂ ਦੇ ਨਾਲ ਕੋਈ ਬੈਠੇ ਸੀਗੇ, ਕੋਈ ਭਾਜਪਾ ਦੇ ਸੀਨੀਅਰ ਲੀਡਰ ਨੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹੂੰਗਾ, ਮੇਰਾ ਖਿਆਲ ਆ ਉਹ ਐਮਐਲਏ ਦੀ ਟਿਕਟ ਟੁਕਟ ਜੀ ਮੰਗਦੇ ਨੇ, ਸਾਡੇ ਭਾਰਤ ਨਗਰ ਦੀ ਨੇ। ਤੇ ਚਲੋ ਅਸੀਂ ਤਾਂ ਕਰਦੇ ਹਾਂ ਕਿ ਆਓ ਟਿਕਟ ਮੈਦਾਨ 'ਚ ਆਓ, ਦੇਖਾਂਗੇ ਫਿਰ। ਤੁਸੀਂ ਸਾਨੂੰ ਗੱਲਾਂ ਕਰਦੇ ਹੋ ਇੰਨੀਆਂ ਵੋਟਾਂ ਪਈਆਂ, ਇੰਨੀਆਂ ਪਈਆਂ, ਉਦੋਂ ਦੇਖਾਂਗੇ ਤੁਹਾਨੂੰ ਕਿੰਨੀਆਂ ਵੋਟਾਂ ਪੈਂਦੀ ਹੈ। ਦੂਸਰੀ ਗੱਲ, ਮੈਂ ਇਹ ਵੀ ਬੇਨਤੀ ਕਰੂੰਗਾ, ਉਹ ਕਹਿੰਦੇ ਇਹਨਾਂ ਨੂੰ ਇੰਨੀਆਂ ਵੋਟਾਂ ਪਈਆਂ, ਤੇ ਮੈਂ ਇਹਨਾਂ ਨੂੰ ਕਹੂੰਗਾ ਜੀ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਓ ਮੈਨੂੰ ਕਿੰਨੀਆਂ ਵੋਟਾਂ ਪਈਆਂ, ਨਹੀਂ ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ WhatsApp 'ਤੇ ਪਾ ਦਿੰਦਾ ਫੋਟੋ ਕਿੰਨੀਆਂ ਵੋਟਾਂ ਪਈਆਂ। ਤੁਸੀਂ ਗਲਤ ਗਾਈਡ ਕਰ ਰਹੇ ਹੋ ਲੋਕਾਂ ਨੂੰ, ਐਡੇ ਤੁਸੀਂ ਸੀਨੀਅਰ ਲੀਡਰ ਹੋ, ਐਮਐਲਏ ਦੇ ਤੁਸੀਂ ਕੈਂਡੀਡੇਟ, ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਮੈਨੂੰ ਇਸ ਵਾਰਡ 'ਚ ਕਿੰਨੀਆਂ ਵੋਟਾਂ ਪਈਆਂ, ਤੁਸੀਂ ਘੱਟ ਹੀ ਦੱਸੀ ਜਾਂਦੇ ਹੋ। ਉਹਨੂੰ ਰੀਡ ਕਰੋ, ਸੀਨੀਅਰ ਲੀਡਰ ਹੋ, ਐਮਐਲਏ ਦਾਅਵੇਦਾਰ।
ਜੀ, ਮੈਂ ਪਾਰਸ਼ਦ ਵਾਰਡ ਨੰਬਰ 73 ਤੋਂ ਜੀ, ਮੈਂ ਪਾਰਸ਼ਦ ਵਾਰਡ ਨੰਬਰ 73 ਤੋਂ ਬੀਜੇਪੀ ਦੀ ਪਾਰਸ਼ਦ ਹਾਂ ਜੀ। ਅਸੀਂ ਬਹੁਤ ਲੈਟਰਸ ਮੇਅਰ ਮੈਡਮ ਨੂੰ ਲਿਖੀਆਂ, ਬਹੁਤ ਉਹਨਾਂ ਨੇ ਪਾਸ ਕੀਤੀਆਂ ਸੀ। ਅੱਗੇ ਸਾਡਾ ਕੰਮ ਸ਼ੁਰੂ ਹੋ ਰਿਹਾ ਸੀ, ਪੈਚ ਵਰਕ ਦਾ ਸਾਡਾ ਕੰਮ ਅੱਜ ਜਿਹੜਾ ਸੀ, ਜਿਹਦੇ ਵਾਸਤੇ ਅਸੀਂ ਗਏ ਸੀਗੇ। ਪਰ ਅਸੀਂ ਕੰਮ ਸਟਾਰਟ ਜਿੱਦਾਂ ਹੀ ਥੋੜ੍ਹੀ ਦੇਰ 'ਚ ਹੋਇਆ, ਉੱਥੇ ਉਹ ਪਹੁੰਚ ਕੇ ਉਹਨੇ ਇਹੀ ਕਿਹਾ ਕਿ ਤੁਸੀਂ ਇੱਥੇ ਕਿੱਦਾਂ ਪਹੁੰਚ ਸਕਦੇ ਹੋ, ਇਹ ਮਸ਼ੀਨਾਂ ਇਹ ਸਾਰਾ ਸਮਾਨ ਜਿਹੜਾ ਮਸ਼ੀਨਰੀ ਸਭ ਕੁਝ ਇਹ ਮੇਰੀ ਮੰਗਵਾਈ ਗਈ ਹੈ, ਇਹ ਐਮਪੀ ਜੀ ਦੇ ਕੋਟੇ 'ਚੋਂ ਆਈ ਹੈਗੀ ਹੈ। ਮੈਂ ਤਾਂ ਉਹਨਾਂ ਨੂੰ ਉਹ ਇਹੀ ਕਹਿੰਦੇ ਰਹੇ ਕਿ ਤੁਸੀਂ ਇੱਥੇ ਨਹੀਂ ਰੁਕ ਸਕਦੇ, ਇਹ ਮੇਰਾ ਕੰਮ ਹੈ, ਜਦੋਂ ਤੁਸੀਂ ਕਰਾਓਗੇ ਤੁਸੀਂ ਆਪਣਾ ਕੰਮ ਕਰਿਓ। ਮੈਂ ਉਹਨਾਂ ਨੂੰ ਇਹੀ ਕਲੀਅਰ ਕੀਤਾ ਕਿ ਐਜ਼ ਅ ਕਾਉਂਸਲਰ ਮੈਂ ਆਪਣੇ ਵਾਰਡ ਵਿੱਚ ਜਾ ਸਕਦੀ ਹਾਂ ਜਿਹੜਾ ਵੀ ਕੰਮ ਹੋ ਰਿਹਾ। ਉਹਨਾਂ ਦੀ ਉੱਥੇ ਬਦਤਮੀਜ਼ੀ ਕਾਫੀ ਜ਼ਿਆਦਾ ਚੱਲ ਰਹੀ ਸੀ, ਜੋ ਉਹਨਾਂ ਦੀ ਇੱਕ ਜੈਨੂਅਨ ਚੀਜ਼ ਹੈਗੀ ਹੈ, ਜਿਹੜੇ ਸੀਗੇ ਉੱਥੋਂ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਬੈਠੇ ਸੀ, ਤੇ ਉਹਨਾਂ ਨੇ ਇਹੀ ਕੀਤਾ ਕਿ ਬਸ ਤੁਸੀਂ ਇੱਥੇ ਕਿੱਦਾਂ ਆ ਸਕਦੇ ਹੋ, ਕਾਉਂਸਲਰ ਤੁਸੀਂ ਹੋਗੇ, ਅਸੀਂ ਨਹੀਂ ਮੰਨਦੇ, ਔਰ ਐਮਪੀ ਦੇ ਕੋਟੇ ਵਿੱਚ ਅਸੀਂ ਇਹ ਕੰਮ ਕਰਵਾ ਰਹੇ ਹੈਗੇ ਹਾਂ। ਔਰ ਮੈਂ ਇੰਨਾ ਵੀ ਕਹਿ ਦਿੱਤਾ ਉੱਥੇ ਕਿ ਮੇਰੀ ਗੱਲ ਕਰਾ ਦਿਓ, ਜੇ ਉਹ ਮੈਨੂੰ ਕਹਿ ਦਿੰਦੇ ਆ ਕਿ ਕਾਉਂਸਲਰ ਇੱਥੇ ਨਹੀਂ ਖੜਾ ਰਹੇਗਾ, ਮੈਂ ਚਲੀ ਜਾਊਂਗੀ। ਮੈਂ ਇੰਨਾ ਤੱਕ ਵੀ ਉਹਨਾਂ ਨੂੰ ਕਿਹਾ, ਮਗਰ ਉਹਨਾਂ ਦੀ ਬਦਤਮੀਜ਼ੀ ਬਹੁਤ ਵੱਧਦੀ ਜਾ ਰਹੀ ਸੀ, ਜਿਸ ਕਰਕੇ ਐਂਡ ਇਹ ਹੋਇਆ ਕਿ ਉਹਨਾਂ ਨੇ ਉਹ ਕੰਮ ਰੁਕਵਾ ਕੇ ਹੀ ਸਾਹ ਲਿੱਤਾ ਔਰ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਮਸ਼ੀਨਰੀ ਵੀ ਸਾਰੀ ਚਲੀ ਗਈ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹਨੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਕੰਮ 'ਚ ਰੁਕਾਵਟ ਪਾਈ ਗਈ, ਵਿਘਨ ਪਾਇਆ ਗਿਆ, ਇੱਕ ਤਾਂ ਮੇਰੀ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ ਉਹਨਾਂ ਨੂੰ ਪੁੱਛੋ ਤੁਸੀਂ ਆਏ ਕਿੰਨੇ ਵਜੇ ਸੀ ਉੱਥੇ। ਜਦੋਂ ਇਹ ਬਵਾਲ ਖੜਾ ਹੋਇਆ, ਇਹ ਖੜਾ ਹੋਇਆ ਨਹੀਂ, ਉਹਨਾਂ ਵੱਲੋਂ ਕੀਤਾ ਗਿਆ। ਉਹ ਆਪ ਆਏ, ਉਹਨਾਂ ਦੇ ਹਸਬੈਂਡ ਆਏ, ਨਾਲ ਉਹਨਾਂ ਦੇ ਨਾਲ ਗੁੰਡੇ ਸੀਗੇ ਪੰਜ ਸੱਤ, ਈਵਨ ਇੱਕ ਬੰਦੇ ਤੇ ਕੋਈ ਸ਼ਰਾਬ ਵੀ ਪੀਤੀ ਹੋਈ ਸੀ ਕਾਫੀ, ਜੋ ਲੜਨ ਨੂੰ ਪੈ ਰਿਹਾ ਸੀਗਾ। ਦੂਸਰੀ ਗੱਲ, ਇਹ ਕੰਮ ਮੇਰੇ ਉਹਨਾਂ ਤੋਂ ਪਹਿਲੇ ਤੇ ਚੱਲ ਰਹੇ ਸੀਗੇ। ਆਹ ਕੰਮ ਸਵੇਰੇ ਤੁਸੀਂ ਮੇਰੀ ਫੇਸਬੁੱਕ ਰਾਹੀਂ ਵੀਡੀਓ ਵੀ ਦੇਖ ਲਿਓ। ਤੇ ਇਹ ਇਲਾਕੇ ਵਾਲੇ ਮੇਰੇ ਕੋਲ ਆਏ ਸੀਗੇ, ਉਹ ਕਹਿੰਦੇ ਜੀ ਸਾਡਾ ਕੰਮ ਨਹੀਂ ਕਰ ਰਹੇ, ਅਸੀਂ ਇਹਨਾਂ ਕੋਲ ਕਈ ਵਾਰੀ ਜਾ ਚੁੱਕੇ ਹਾਂ। ਤੇ ਮੈਂ ਉਹਨੂੰ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਤੁਹਾਡਾ ਕੰਮ ਕਰਾ ਕੇ ਦਿੰਦਾ। ਆਹ ਉਹਨਾਂ ਦਾ ਮੈਂ ਤੁਹਾਨੂੰ ਦਿਖਾਉਂਦਾ, ਮੈਂ ਆਪਦੇ ਲੈਟਰ ਪੈਡ 'ਤੇ ਉਹਨਾਂ ਕੋਲ ਲਿਖਾਇਆ। ਆਹ ਲਓ ਜੀ।
Construction of speed breakers and road repairs, ਸਭ ਤੋਂ ਵੱਡੀ ਗੱਲ ਹੈ। ਹਾਲੇ ਤੱਕ ਜੇ ਕਹਿੰਦੇ ਮੈਂ ਕਾਉਂਸਲਰ, ਇਹਨਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ, ਇਹ ਰੋਡ ਜਾਲੀਆਂ, ਰੋਡ ਜਾਲੀਆਂ ਹੀ ਕਰੀ ਜਾ ਰਹੇ ਨੇ। ਰੋਡ ਇੱਥੇ ਕੀ ਲਿਖਿਆ? ਰੋਡ ਰਿਪੇਅਰ ਕਰਨੀ ਹੈ, ਨਾ ਕਿ ਰੋਡ ਜਾਲੀਆਂ ਦੀ ਗੱਲ। ਦੂਸਰੀ ਗੱਲ, ਆ ਮੇਰੇ ਇਲਾਕਾ ਨਿਵਾਸੀ ਸੀਗੇ ਜਿਹੜੇ ਵਾਰਡ ਦੇ, ਜਿਹੜੇ ਮੈਨੂੰ ਐਪਲੀਕੇਸ਼ਨ ਦੇ ਗਏ ਸੀਗੇ, ਉਹਨਾਂ ਦੇ ਨਾਲ ਮੈਂ ਖੜ੍ਹ ਕੇ ਗਰੁੱਪ ਫੋਟੋ ਖਿਚਾਈ ਹੈ। ਦੇਖੋ, ਜਿਨ੍ਹਾਂ ਦੇ ਕਹਿਣ, ਜੇ ਅਗਲਾ ਮੇਰੇ ਕੋਲ ਆਇਆ, ਮੈਂ ਉਹਨਾਂ ਕੋਲ ਰਿਟਨ 'ਚ ਲਿਆ। ਮੈਂ ਜਦੋਂ ਕੰਮ ਸ਼ੁਰੂ ਕੀਤਾ, ਮੇਰਾ ਫਰਜ਼ ਬਣਦਾ ਇਲਾਕਾ ਨਿਵਾਸੀ ਨਾਲ ਖੜ੍ਹੇ ਕਰਕੇ ਫੋਟੋ ਖਿਚਾਉਣਾ, ਕੱਢ ਖਿਚਾਈ ਹੈ, ਰਾਈਟ ਜੀ। ਫਿਰ ਜਦੋਂ ਇਹ ਸਾਡੀ ਜਗ੍ਹਾ 'ਤੇ ਆਏ, ਇਹ ਆਏ ਤਕਰੀਬਨ 1 ਵਜੇ, ਸਾਡਾ ਤਾਂ ਕੰਮ ਸ਼ੁਰੂ ਹੋ ਗਿਆ ਸਵੇਰੇ 10 ਵਜੇ। ਜਾਨੂੰ ਇਹ ਆਏ ਤਦ ਤੱਕ ਤਾਂ ਅਸੀਂ ਅੱਧੀ ਗਲੀ ਕਰ ਚੁੱਕੇ ਸੀਗੇ। ਇੱਥੋਂ ਇਹ ਗੱਲ ਸਿੱਧੀ ਕਲੀਅਰ ਹੁੰਦੀ ਹੈ ਕਿ ਕੌਣ ਉੱਥੇ ਬਵਾਲ ਖੜ੍ਹਾ ਕਰਨ ਆਇਆ, ਸਾਡੇ ਕੰਮ 'ਚ ਵਿਘਨ ਪਾਇਆ ਗਿਆ। ਠੀਕ ਹੈ, ਤੁਸੀਂ ਕਾਉਂਸਲਰ ਹੋ, ਮੈਂ ਤੁਹਾਨੂੰ ਕਿਹਾ ਸੀ ਤੁਸੀਂ ਕੌਣ ਹੋ, ਕੀ ਜੇ ਤੁਸੀਂ ਗੱਡੀ ਮੰਗਾਈ ਹੈ, ਕੀ ਕੀਤਾ, ਕਿਉਂ ਫ੍ਰੀ ਦਾ ਕ੍ਰੈਡਿਟ ਲੈਣ ਆ ਰਹੇ ਹੋ? ਤੁਸੀਂ ਕਹਿ ਰਹੇ ਹੋ ਸਾਨੂੰ 100 ਦਿਨ ਹੋ ਗਏ ਅੱਜ ਕੌਂਸਲਰ ਬਣੇ ਨੂੰ। ਤੁਸੀਂ 100 ਦਿਨਾਂ 'ਚ ਆਪਣੀਆਂ ਉਪਲਬਧੀਆਂ ਦੱਸੋ, ਕੀ ਉਪਲਬਧੀਆਂ ਤੁਹਾਡੀਆਂ, ਤੁਸੀਂ ਕੀ ਕੰਮ ਕੀਤਾ? ਇਹਨਾਂ ਦੀ ਉਪਲਬਧੀ ਤੁਹਾਨੂੰ ਇਹਨਾਂ ਨੇ ਤਾਂ ਦੱਸਣੀ ਨਹੀਂ, ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਇਹਨਾਂ ਦੇ ਨਾਲ ਕੋਈ ਬੈਠੇ ਸੀਗੇ, ਕੋਈ ਭਾਜਪਾ ਦੇ ਸੀਨੀਅਰ ਲੀਡਰ ਨੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹੂੰਗਾ, ਮੇਰਾ ਖਿਆਲ ਆ ਉਹ ਐਮਐਲਏ ਦੀ ਟਿਕਟ ਟੁਕਟ ਜੀ ਮੰਗਦੇ ਨੇ, ਸਾਡੇ ਭਾਰਤ ਨਗਰ ਦੀ ਨੇ। ਤੇ ਚਲੋ ਅਸੀਂ ਤਾਂ ਕਰਦੇ ਹਾਂ ਕਿ ਆਓ ਟਿਕਟ, ਮੈਦਾਨ 'ਚ ਆਓ, ਦੇਖਾਂਗੇ ਫਿਰ। ਤੁਸੀਂ ਸਾਨੂੰ ਗੱਲਾਂ ਕਰਦੇ ਹੋ ਇੰਨੀਆਂ ਵੋਟਾਂ ਪਈਆਂ, ਇੰਨੀਆਂ ਪਈਆਂ, ਉਦੋਂ ਦੇਖਾਂਗੇ ਤੁਹਾਨੂੰ ਕਿੰਨੀਆਂ ਵੋਟਾਂ ਪੈਂਦੀ ਹੈ। ਦੂਸਰੀ ਗੱਲ, ਮੈਂ ਇਹ ਵੀ ਬੇਨਤੀ ਕਰੂੰਗਾ, ਉਹ ਕਹਿੰਦੇ ਇਹਨਾਂ ਨੂੰ ਇੰਨੀਆਂ ਵੋਟਾਂ ਪਈਆਂ, ਤੇ ਮੈਂ ਇਹਨਾਂ ਨੂੰ ਕਹੂੰਗਾ ਜੀ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਓ ਮੈਨੂੰ ਕਿੰਨੀਆਂ ਵੋਟਾਂ ਪਈਆਂ, ਨਹੀਂ ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ WhatsApp 'ਤੇ ਪਾ ਦਿੰਦਾ ਫੋਟੋ ਕਿੰਨੀਆਂ ਵੋਟਾਂ ਪਈਆਂ। ਤੁਸੀਂ ਗਲਤ ਗਾਈਡ ਕਰ ਰਹੇ ਹੋ ਲੋਕਾਂ ਨੂੰ, ਐਡੇ ਤੁਸੀਂ ਸੀਨੀਅਰ ਲੀਡਰ ਹੋ, ਐਮਐਲਏ ਦੇ ਤੁਸੀਂ ਕੈਂਡੀਡੇਟ ਹੋ, ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਮੈਨੂੰ ਇਸ ਵਾਰਡ 'ਚ ਕਿੰਨੀਆਂ ਵੋਟਾਂ ਪਈਆਂ, ਤੁਸੀਂ ਘੱਟ ਹੀ ਦੱਸੀ ਜਾਂਦੇ ਹੋ। ਉਹਨੂੰ ਰੀਡ ਕਰੋ, ਸੀਨੀਅਰ ਲੀਡਰ ਹੋ, ਐਮਐਲਏ ਦਾਅਵੇਦਾਰ। ਮੈਂ ਤਾਂ ਕਹਿੰਦਾ ਤੁਹਾਨੂੰ ਪਹਿਲੇ ਸਰਪੰਚੀ ਲੜਨੀ ਚਾਹੀਦੀ ਹੈ, ਫਿਰ ਐਮਐਲਏ ਤੱਕ ਪਹੁੰਚਣਾ ਚਾਹੀਦਾ। ਉਸ ਤੋਂ ਬਾਅਦ ਆ ਜਾਓ ਉਪਲਬਧੀਆਂ ਦੀ ਗੱਲ। ਜਿਹੜੇ ਸਾਡੇ ਇਲਾਕੇ 'ਚ ਸਾਡੀ ਕੌਂਸਲ ਦੀ ਉਪਲਬਧੀਆਂ ਕੀ ਨੇ, ਜਦੋਂ ਦੀ ਇਹ ਕੌਂਸਲਰ ਬਣੇ ਨੇ, ਟੈਨਿਓਰ ਨੇ ਸ਼ਪਥ ਲਈ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇਹ ਕਹਿੰਦੇ ਜੀ ਸਾਡਾ ਟੈਂਡਰ 'ਚ ਸਾਡੇ ਗੱਡੀ ਆਈ ਹੈ। ਇੱਕ ਪਹਿਲੀ ਇਹ ਗੱਲ ਦੱਸੀਏ, ਪੈਚ ਵਰਕ ਵਾਲੀ ਗੱਡੀ ਵੀ ਕਦੇ ਟੈਂਡਰਾਂ 'ਤੇ ਆਉਂਦੀ ਹੈ? ਕਿੱਡੀ ਵੱਡੀ, ਦੇਖੋ ਕਿੰਨੀ, ਮੈਂ ਤਾਂ ਕਹਿੰਦਾ ਇਹਨਾਂ ਨੂੰ ਸਮਝਣਾ ਚਾਹੀਦਾ। ਸਿੱਖ ਲਓ ਕੁਛ, ਮੇਰੇ ਕੋਲ ਨਾ ਸਿੱਖੋ, ਕਿਸੇ ਹੋਰ ਕੋਲ ਸਿੱਖ ਲਓ। ਤੁਹਾਡੇ ਸੀਨੀਅਰ ਲੀਡਰ ਨੇ ਜਿਹਨੇ ਤੁਹਾਨੂੰ ਟਿਕਟ ਦਿੱਤੀ ਹੈ, ਤੁਹਾਡੇ ਜ਼ਿਲ੍ਹਾ ਪ੍ਰਧਾਨ ਨੇ, ਤੁਹਾਡੇ ਪੰਜਾਬ, ਤੁਹਾਡੀ ਪਾਰਟੀ ਦੇ ਐਡੇ ਲੀਡਰ ਹੈ, ਉਹਨਾਂ ਕੋਲ ਪੁੱਛ ਲਓ ਕਿ ਪੈਚ ਵਰਕ ਦੇ ਵੀ ਕਦੇ ਟੈਂਡਰ ਪੈਂਦੇ ਹੈ? ਔਰ ਰਹੀ ਗੱਲ ਟੈਂਡਰਾਂ ਦੀ, ਜਿਹੜੇ ਟੈਂਡਰ ਦੀ ਗੱਲ ਹੈ, ਜੇ ਇਹ ਇਸ ਗੱਲ ਦਾ ਜਵਾਬ ਦੇਣਗੇ, ਮੈਂ ਤੁਹਾਨੂੰ ਟੈਂਡਰ ਵਾਲੀ ਗੱਲ ਵੀ ਅੱਗੇ ਲੈ ਕੇ ਦਿਖਾਊਂਗਾ ਵਿਦ ਪ੍ਰੂਫ, ਜਿੱਦਾਂ ਮੈਂ ਤੁਹਾਨੂੰ ਆਹ ਪ੍ਰੂਫ ਦੇ ਨਾਲ, ਫੋਟੋਜ਼ ਦੇ ਨਾਲ ਦਿਖਾ ਰਿਹਾ। ਹੁਣ ਆ ਜਾਓ ਜੀ ਇਹਨਾਂ ਦੀ ਉਪਲਬਧੀਆਂ ਦੀ ਗੱਲ। ਇਹਨਾਂ ਦੀ ਉਪਲਬਧੀ ਇਹ ਹੈ, ਜਦੋਂ ਦੇ ਕਾਉਂਸਲਰ ਬਣੇ ਹੈ, ਜੈ ਸ਼੍ਰੀ ਰਾਮ ਤੇ ਹਿੰਦੂ ਕੀ ਹਮ ਹਿੰਦੂ ਹੈ, ਗਰਵ ਸੇ ਕਹੋ ਹਮ ਹਿੰਦੂ ਹੈ। ਅਸੀਂ ਵੀ ਹਿੰਦੂ ਪਰਿਵਾਰ 'ਚ ਬਿਲੋਂਗ ਕਰਦੇ ਹਾਂ, ਅਸੀਂ ਕਦੇ ਪੀਪਲ ਤਾਂ ਨਹੀਂ ਕੱਟੇ। ਸਾਡਾ ਪਰਿਵਾਰ ਆ, ਉਹਦੀ ਬ੍ਰਹਮਾ ਜੀ, ਵਿਸ਼ਨੂੰ ਜੀ, ਮਹੇਸ਼ ਜੀ, ਅਸੀਂ ਪੂਜਾ ਕਰਦੇ ਹਾਂ। ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕੰਮ ਕੀ ਕੀਤਾ? ਪੀਪਲ ਵੱਢੇ। ਲਓ ਤੁਹਾਨੂੰ ਮੈਂ ਉਹ ਵੀ ਵਿਦ ਪ੍ਰੂਫ ਹੀ ਦਿਖਾ ਦੂੰਗਾ। ਤੇ ਇਹਨਾਂ ਨੇ ਸਭ ਤੋਂ ਪਹਿਲੇ ਵੱਢੇ ਪੀਪਲ, ਉਹ ਵੀ ਐਡੇ ਐਡੇ ਮੁੱਢ ਵੱਢੇ ਬਿਨਾਂ ਪਰਮਿਸ਼ਨ ਤੋਂ, ਪ੍ਰਾਈਵੇਟ ਗੱਡੀ ਤੇ ਐਡੇ ਐਡੇ ਮੁੱਢ ਗਏ ਹੈ। ਉਹ ਮੁੱਢ ਕਿੱਥੇ ਗਏ, ਉਹਦਾ ਵੀ ਹਿਸਾਬ ਦਿਓ ਜੀ ਤੁਸੀਂ। ਲਓ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ ਜਿਹੜਾ ਇਹਨਾਂ ਦੇ ਵੱਢੇ, ਇਹਦੀ ਬਕਾਇਦਾ ਅਖਬਾਰ 'ਚ ਨਾਲ ਖਬਰ ਵੀ ਲੱਗੀ ਸੀ।
ਆ ਲਓ ਜੀ, अशोक नगर में बिना मंजूरी पर कटवाए गए के खिलाफ पुलिस में शिकायत। ਇਹ ਆਹ ਮੁੱਢ ਸੀਗੇ। ਮੈਂ ਤੁਹਾਨੂੰ, ਵੀਡੀਓ ਬਹੁਤ ਲੰਬੀ ਹੈ, ਸ਼ਾਰਟ ਛੋਟਾ ਜਿਹਾ ਸਕਰੀਨਸ਼ਾਟ ਲੈ ਕੇ ਪਾ ਦਿਆਂਗਾ, ਦਿਖਾ ਦਿਓ ਕਿੱਡੇ ਕਿੱਡੇ ਮੁੱਢ ਨੇ। ਆਹ ਲਓ, ਦੋ ਟੈਂਪੂ ਗਏ, ਦੋ ਗੱਡੀਆਂ ਭਰ ਕੇ ਗਈਆਂ, ਕਿੱਥੇ ਗਈਆਂ ਉਹ ਵੀ ਦੱਸਣ। ਉਹ ਕਿੱਥੇ ਸਾਡੀ ਵੈਲਫੇਅਰ ਦੇ, ਸਾਡੇ ਅਸ਼ੋਕ ਨਗਰ ਵੈਲਫੇਅਰ ਹਾਊਸਿੰਗ ਬੋਰਡ ਸੁਸਾਇਟੀ ਦੇ ਪਾਰਕ। ਐਟਲੀਸਟ ਜੇ ਤੁਸੀਂ ਕਹਿੰਦੇ ਹੋ ਅਸੀਂ ਕਾਉਂਸਲਰ ਹਾਂ, ਫਿਰ ਤੁਸੀਂ ਤਾਂ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਜਿਹੜੀ ਅਸੀਂ ਸੁਸਾਇਟੀ ਦੇ ਪਾਰਕਾਂ 'ਚ ਜਾ ਰਹੇ ਹਾਂ, ਉਹ ਹਾਊਸਿੰਗ ਬੋਰਡ ਦੇ ਪਾਰਕ ਹੈ, ਸੁਸਾਇਟੀਆਂ ਨੇ। ਸਾਨੂੰ ਉਹਦੇ ਨਾਲ ਸੈਕਟਰੀ ਨਾਲ, ਜਨਰਲ ਸੈਕਟਰੀ ਨਾਲ, ਪ੍ਰਧਾਨ ਨਾਲ, ਵਾਈਸ ਪ੍ਰਧਾਨ ਨਾਲ ਮਿਲ ਕੇ ਇਹ ਗੱਲ ਪੁੱਛਣੀ ਚਾਹੀਦੀ ਹੈ ਔਰ ਜਿਹਦੀ ਅਸੀਂ ਪੂਜਾ ਕਰਦੇ ਹਾਂ। ਦੂਸਰੀ ਉਪਲਬਧੀ ਇਹਨਾਂ ਦੀ, ਦੂਸਰੀ ਉਪਲਬਧੀ ਇਹਨਾਂ ਦੀ ਸੀਤਾ ਨਗਰ ਪਾਰਕ ਦੇ ਵਿੱਚ ਰੀਸੈਂਟਲੀ, ਆਹ ਹੁਣ ਥੋੜ੍ਹੀ ਜਿਹੀ ਗੱਲ ਹੈ, ਅੱਜ ਤੱਕ ਕਦੇ ਹੋਇਆ ਕਿ ਕਾਉਂਸਲਰ ਨੂੰ ਪਾਰਕ ਮੈਨੇਜਮੈਂਟ ਵਾਸਤੇ ਇਲਾਕਾ ਨਿਵਾਸੀਆਂ ਤੋਂ ਪੈਸੇ ਮੰਗਣੇ ਪੈਣ? ਇੰਨੀਆਂ ਪੁਰਾਣੀਆਂ ਪਾਰਟੀਆਂ ਨੇ, ਸਲਾਹ ਲੈ ਲਓ, ਸਲਾਹ ਲੈ ਲਓ, ਮੇਰੇ ਤੋਂ ਨਹੀਂ ਲੈਣੀ, ਕਿਸੇ ਹੋਰ ਤੋਂ ਲੈ ਲਓ। 5-500 ਰੁਪਇਆ ਮੰਗਾ ਕੇ PMC ਬਣੀਆਂ ਹੁੰਦੀਆਂ ਤੇ ਪੈਸੇ ਆਉਂਦੇ ਹਰ ਕਾਰਪੋਰੇਸ਼ਨ ਤੋਂ। ਤੁਹਾਨੂੰ ਹਾਲੇ ਤੱਕ ਇਸੀ ਗੱਲ ਦਾ ਸਮਝ ਨਹੀਂ ਆਈ। ਤੁਸੀਂ ਲੋਕਾਂ ਕੋਲੋਂ 5-500 ਰੁਪਇਆ ਇਕੱਠੇ ਕਰਕੇ ਪਾਰਕ ਦਾ ਵਿਕਾਸ ਕਰਾ ਰਹੇ ਹੋ ਔਰ ਕ੍ਰੈਡਿਟ ਲੈ ਰਹੇ ਹੋ ਆਪ। ਤੀਸਰੀ ਉਪਲਬਧੀ ਇਹਨਾਂ ਦੀ, ਰੋਡ ਜਾਲੀ ਚੋਰ ਨੇ ਇਹ। ਰੋਡ ਜਾਲੀ ਚੋਰ ਨੇ। ਅਸ਼ੋਕ ਨਗਰ ਟਿਊਬਵੈੱਲ 'ਚ ਮੇਰੇ ਆਪ ਦੇ ਨਾਮ ਤੇ ਰੋਡ ਜਾਲੀਆਂ ਮੈਂ ਇਸ਼ੂ ਕਰਾਈਆਂ ਹੋਈਆਂ ਸੀ ਕੁਝ, ਜੋ ਕਿ ਬਿਨਾਂ ਇਹਨਾਂ ਨੇ ਮੰਗੇ ਤੇ ਬਿਨਾਂ ਰਿਕੁਐਸਟ ਕੀਤੇ। ਕੌਂਸਲਰ ਮਤਲਬ ਇਹ ਨਹੀਂ ਹੈ ਅਸੀਂ ਕਿਸੇ ਵੀ ਚੀਜ਼ ਦੇ ਅੰਦਰ ਜਾ ਕੇ ਕਿਸੇ ਦੀ ਰੋਡ ਜਾਲੀਆਂ, ਕਿਸੇ ਦਾ ਸਮਾਨ ਚੱਕ ਲਈਏ ਬਿਨਾਂ ਅਗਲੇ ਨੂੰ ਦੱਸੇ, ਬਿਨਾਂ ਅਗਲੇ ਨੂੰ ਦੱਸੇ। ਰੋਡ ਜਾਲੀ ਚੋਰ ਵੀ ਇਹ ਨੇ। ਹੋਰ ਇਹਨਾਂ ਦੀਆਂ ਉਪਲਬਧੀਆਂ, ਸੀਤਾ ਨਗਰ ਪਾਰਕ ਦੇ ਵਿੱਚ ਇੱਕ ਕੇਲੇ ਦਾ ਬੂਟਾ ਲੱਗਿਆ ਹੋਇਆ ਸੀਗਾ, ਜਿਹਦੀ ਸਾਡੀਆਂ ਸਤਿਕਾਰਯੋਗ ਮਾਵਾਂ, ਭੈਣਾਂ, ਬਜ਼ੁਰਗ ਭੈਣਾਂ, ਸਾਡੀਆਂ ਭਤੀਜੀਆਂ ਉਹਨਾਂ ਦੀ ਵੀਰਵਾਰ ਦੇ ਵੀਰਵਾਰ ਪੂਜਾ ਕਰਦੀਆਂ। ਇਹਨਾਂ ਨੇ ਉਹ ਬੂਟਾ ਵਢਾਇਆ। ਪੰਜਵੀਂ ਇਹਨਾਂ ਦੀ ਉਪਲਬਧੀ, ਸੀਤਾ ਨਗਰ ਪਾਰਕ 'ਚ ਜਿੱਥੇ ਕੇਲੇ ਦਾ ਬੂਟਾ ਲੱਗਿਆ, ਉਹਦੇ ਨਾਲ ਇੱਕ ਮੰਦਿਰ ਬਣਿਆ ਛੋਟਾ, ਜਿਹਦੇ 'ਚ ਠੀਕ ਹੈ ਦੋ ਮੂਰਤੀਆਂ ਖੰਡਿਤ ਹੋਈਆਂ ਹੋਈਆਂ ਸੀਗੀਆਂ। ਉਹ ਜਿਹੜੀਆਂ ਹੋਈਆਂ ਉਹਨੂੰ ਆਪਾਂ ਪ੍ਰਵਾਹ ਕਰਕੇ ਜਾਂ ਕਿਤੇ ਰੱਖ ਕੇ ਉਹਨੂੰ ਕੰਟੀਨਿਊ ਕਰਨਾ ਸੀ, ਬਜਾਏ ਮੰਦਿਰ ਚੱਕੇ। ਤੁਸੀਂ ਇਹ ਗੱਲ ਜਾ ਕੇ ਇਲਾਕਿਆਂ ਵਾਸਤੇ ਵੀ ਪੁੱਛ ਸਕਦੇ ਹੋ। ਚੌਥੀ ਗੱਲ, ਬਦਤਮੀਜ਼ੀ ਵਾਲੀ ਗੱਲ ਕਰਦੇ। ਬਦਤਮੀਜ਼ੀ ਤਾਂ ਤੁਸੀਂ ਉੱਥੇ ਕਰਨ ਆਏ ਹੋ, ਨਾਲ ਤੁਸੀਂ ਪੰਜ ਛੇ ਉੱਥੇ ਗੁੰਡੇ ਲੈ ਕੇ ਆਏ ਹੋ। ਇੱਕ ਬੰਦੇ ਨੇ ਵਿੱਚ ਸ਼ਰਾਬ ਪੀਤੀ ਸੀ, ਉਹ ਤਾਂ ਗਲ ਨੂੰ ਪੈਂਦਾ ਸੀ ਮੇਰੇ। ਮੇਰਾ ਖਿਆਲ ਉਹਨਾਂ ਦੀ ਰਿਹਾਇਸ਼ ਵੀ ਸੰਦੀਪ ਨਗਰ ਹੈ। ਤੇ ਇਹ ਕਹਿੰਦੇ ਜੀ ਸਾਡੀ ਸੁਣਵਾਈ ਐ ਹੋਣੀ ਚਾਹੀਦੀ ਹੈ ਜੀ। ਇਹ ਕਹਿੰਦੇ ਜੀ ਮੇਰੀ ਗੱਲ ਕਰੋ, ਮੈਂ ਮੇਅਰ ਮੈਡਮ ਨੂੰ ਲਿਖ ਕੇ ਦਿੱਤਾ ਸੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਮੇਅਰ ਮੈਡਮ ਨੂੰ ਵੀ ਤੁਸੀਂ ਪੈਚ ਵਰਕ ਦਾ ਲਿਖ ਕੇ ਦਿਓਗੇ ਕਦੇ? ਉਹਦੇ ਵਾਸਤੇ ਤੁਸੀਂ ਆਪਦੇ SDO ਸਾਹਿਬ, JE ਸਾਹਿਬ ਨਾਲ, ਉਹਨਾਂ ਨਾਲ ਗੱਲ ਕਰਕੇ ਤਾਂ ਸਵੇਰੇ ਤੁਸੀਂ ਇੱਕ ਦਿਨ ਲਿਖਾਓ, ਦੂਜੇ ਦਿਨ ਗੱਡੀ ਆ ਜਾਂਦੀ ਹੈ। ਜੇ ਇਹਨਾਂ ਨੇ ਪਹਿਲੇ ਲਿਖਾਈ ਹੁੰਦੀ, ਫਿਰ 100 ਦਿਨਾਂ ਦੇ ਵਿੱਚ ਇਹਨਾਂ ਨੂੰ ਪੈਚ ਵਰਕ ਲਵਾਉਣ ਦਾ ਟਾਈਮ ਨਹੀਂ ਮਿਲਿਆ। ਆਹ ਪੈਚ ਵਰਕ ਜਿਹੜਾ ਹੋਇਆ, ਇਹ ਮੈਂ ਆਪਦੀਆਂ ਲੈਟਰ ਪੈਡ ਤੇ ਲਿਖ ਕੇ, ਸਟੈਂਪ ਲਾ ਕੇ, ਆਪਦੀ ਨਾਲ ਸਾਈਨ ਕਰਾ ਕੇ ਭੇਜਿਆ। ਇਹ ਤਾਂ ਕੰਮ ਸ਼ੁਰੂ ਹੋਇਆ। ਇਹ ਸਿਰਫ ਉੱਥੇ ਮੁਫਤ ਦੀ ਵਾਹੋ ਵਾਹੀ ਖੱਟਣ ਆਏ ਸੀ, ਜੋ ਕਿ ਉਹ ਚੀਜ਼ ਮੈਂ ਆਪਦੇ ਕੰਮ 'ਚ ਕਿਸੇ ਦੀ ਪਰਸਨਲ ਇੰਟਰਫੇਅਰ ਨਹੀਂ ਹੋਣ ਦੇ ਸਕਦਾ। ਠੀਕ ਹੈ, ਤੁਹਾਡਾ ਵੀ ਇੱਕ ਪਾਰਟੀ ਪਲੇਟਫਾਰਮ ਹੈ, ਸਾਡਾ ਵੀ ਹੈ। ਤੁਸੀਂ ਵੀ ਇਲੈਕਸ਼ਨ ਲੜੇ ਹੋ, ਮੈਂ ਵੀ ਲੜਿਆ, ਅੱਗੇ ਵੀ ਲੜਨੀਆਂ ਨੇ, ਹੁਣ ਵੀ ਆ ਰਹੀਆਂ, ਉਹ ਵੀ ਲੜਨੀਆਂ ਨੇ। ਬਟ ਇਹ ਨਹੀਂ ਕਿ ਕੰਮ ਅਸੀਂ ਕਰਾਂਗੇ, ਕ੍ਰੈਡਿਟ ਤੁਸੀਂ ਲੈ ਜਾਓ, ਕਿ ਕੱਲ੍ਹ ਨੂੰ ਤੁਸੀਂ ਕਹੋਗੇ ਵੋਟ। ਇਹ ਚੀਜ਼ ਨਾ ਹੋਈ ਤੇ ਨਾ ਆਪਦੇ ਵਾਰਡ 'ਚ ਹੋਣ ਦੇਣੀ। ਫਿਰ ਇਹ ਕਹਿੰਦੇ ਸੀਗੇ ਜੀ ਮੇਅਰ ਮੈਡਮ ਨਾਲ ਅਸੀਂ ਗੱਲ ਕਰਾਂਗੇ। ਇਹਨਾਂ ਨੇ ਸਾਡੇ ਨਾਲ ਲਹਿਜੇ ਨਾਲ, ਬਦਤਮੀਜ਼ੀ ਨਾਲ ਗੱਲ ਕੀਤੀ ਹੈ। ਉੱਥੇ ਮੈਂ ਤਾਂ ਕਹਿੰਦਾ ਮੈਂ ਇੰਨੀਆਂ ਲੇਡੀਜ਼ ਨੂੰ ਮਿਲੇ ਵੀ ਹੈ, ਮਿਲਦੇ ਵੀ ਹੈ, ਸਾਡੇ ਪਰਿਵਾਰ 'ਚ ਵੀ ਲੇਡੀਜ਼ ਨੇ। ਜਿੰਨੀ ਬਦਤਮੀਜ਼ੀ ਨਾਲ ਇਹਨਾਂ ਨੇ ਗੱਲ ਕੀਤੀ, ਮੈਂ ਨਹੀਂ ਕਦੇ ਕਿਸੇ ਲੇਡੀ ਨੂੰ, ਇਹਨਾਂ ਅਨਪੜ੍ਹ ਲੇਡੀ ਜਿਹੜੀ ਹੁੰਦੀ ਹੈ ਉਹ ਵੀ ਨਹੀਂ ਇੱਦਾਂ ਗੱਲ ਕਰਦੀ, ਉਹ ਵੀ ਲਹਿਜੇ ਨਾਲ ਗੱਲ ਕਰਦੀ ਹੈ। ਮੈਂ ਤਾਂ ਕਹਿੰਦਾ ਉਹਨਾਂ ਤੋਂ ਵੀ ਗਏ ਗੁਜ਼ਰੇ ਨੇ। ਫਿਰ ਮੇਅਰ ਮੈਡਮ ਨੂੰ ਕਹਿੰਦੇ ਸੀ ਕਿ ਮੇਅਰ ਮੈਡਮ ਸਾਡੀ ਗੱਲ ਸੁਣੋ, ਇਹਨਾਂ ਨੇ ਸਾਡੇ ਨਾਲ ਐਂ ਕੀਤਾ, ਇਹਨਾਂ ਨੂੰ ਲਹਿਜਾ ਨਹੀਂ। ਸਭ ਤੋਂ ਪਹਿਲਾਂ ਤਾਂ ਬੀਬਾ ਜੀ, ਤੁਸੀਂ ਆਪਦੀ ਮੰਜੀ ਥੱਲੇ ਸੋਟਾ ਮਾਰੋ, ਤੁਹਾਡਾ ਲਹਿਜਾ ਕਿੱਥੇ ਖੜਾ? ਜਦੋਂ ਅੱਜ ਤੋਂ 10-12 ਦਿਨ ਪਹਿਲਾਂ ਨਗਰ ਨਿਗਮ ਹਾਊਸ ਦੀ ਮੀਟਿੰਗ ਸੀ, ਜਦੋਂ ਤੁਸੀਂ ਫ੍ਰੀ ਹੋ ਕੇ ਤੁਸੀਂ ਤਾਂ ਹਾਊਸ ਤੋਂ ਮੀਟਿੰਗ ਤੋਂ ਥੱਲੇ ਖੜ੍ਹ ਕੇ ਕਹਿਣ ਲੱਗੇ ਸੀਗੇ ਇਹ ਤਾਂ ਮੇਅਰ ਡਮੀ ਨੇ। ਤੁਸੀਂ ਪਹਿਲੇ ਆਪਦਾ ਲਹਿਜਾ ਦੇਖੋ, ਆਪਦੇ ਮੰਜੇ ਥੱਲੇ ਸੋਟਾ ਮਾਰੋ, ਆਪਾਂ ਕੀ ਹੈ? ਕਿਸੇ ਤੇ ਤੋਹਮਤਾਂ ਲਾਣੀਆਂ ਬਹੁਤ ਸੌਖੀਆਂ ਨੇ, ਉਸ ਚੀਜ਼ ਨੂੰ ਪਹਿਲੇ ਆਪ ਵੀ ਦੇਖੋ, ਮੰਜੇ ਥੱਲੇ ਸੋਟਾ ਮਾਰੋ।
ਤ੍ਰਿਸ਼ੂਲ ਜੀ, ਉਹਨਾਂ ਨੇ ਇੱਕ ਹੋਰ ਆਰੋਪ ਲਾਇਆ ਹੈ ਕਿ ਜਿਹੜੀ ਹਰਪਾਲ ਨਗਰ ਦੇ ਬਾਹਰ ਗੁਲਮੋਹਰ ਹੋਟਲ ਵਾਲੀ ਸਲਿੱਪ ਰੋਡ ਆ, ਕਹਿੰਦੇ ਜੀ ਅਸੀਂ ਉਦਘਾਟਨ ਕੀਤਾ ਸੀ, ਉਹ ਬਣਨੀ ਸ਼ੁਰੂ ਹੋ ਗਈ। ਤ੍ਰਿਸ਼ੂਲ ਹੁਣ ਤੇ ਉਹਨਾਂ ਦੇ ਜਿਹੜੇ